ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲ 2025-26 ਦਾ ਸਾਲਾਨਾ ਬਜਟ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਬੁਲਾਏ ਗਏ ਇਜਲਾਸ ਵਿੱਚ ਤਕਰੀਬਨ 1386 ਕਰੋੜ 47 ਲੱਖ ਦਾ ਬਜਟ ਪਾਸ ਕੀਤਾ ਗਿਆ। ਇਹ ਬਜਟ ਪਿਛਲੇ ਸਾਲ ਨਾਲੋਂ 8% ਵਾਧੇ ਵਾਲਾ ਹੋਇਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਵਿੱਦਿਆ, ਧਰਮ ਪ੍ਰਚਾਰ ਅਤੇ ਸਿਹਤ ਦੇ ਖੇਤਰ ਵੱਲ ਇਸ ਸਾਲ ਖਾਸ ਧਿਆਨ ਰਹੇਗਾ ਅਤੇ ਡੈਂਟਲ ਕਾਲਜ ਵਿੱਚ ਸੀਟਾਂ ਵਧਾ ਕੇ 100 ਕੀਤੀਆਂ ਜਾਣਗੀਆਂ।
ਤਿਆਰ ਕੀਤੀ ਜਾ ਰਹੀ ਹੈ। ਇਸ ਕਾਰਜ ਲਈ ਇਸ ਸਾਲ ਦੇ ਬਜਟ ਵਿੱਚ 5 ਕਰੋੜ ਰੁਪਏ ਰੱਖੇ ਗਏ ਹਨ। ਇੱਥੇ ਮੈਂ ਇਹ ਜਾਣਕਾਰੀ ਸਾਂਝੀ ਕਰਦਿਆਂ ਮਾਣ ਅਤੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਮਾਣਯੋਗ ਪ੍ਰਧਾਨ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰ ਸਾਲ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਉਹ ਹਾਊਸ ਵਿੱਚ ਪੇਸ਼ ਕਰਕੇ ਪਾਸ ਕੀਤਾ ਜਾਂਦਾ। ਅੱਜ 28 ਮਾਰਚ 2025 ਨੂੰ ਆਉਂਦੇ ਵਰ੍ਹੇ 2025-26 ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ 1386 ਕਰੋੜ ਰੁਪਏ ਦਾ, 13 ਅਰਬ 86 ਕਰੋੜ ਰੁਪਈਆ। ਹੁਣ ਇਸ ਵਾਰ ਜਿਹੜਾ ਸਾਡਾ ਮੁੱਖ ਤੌਰ ਦੇ ਉੱਤੇ ਜਿਹੜਾ ਜਨਰਲ ਬੋਰਡ ਫੰਡ ਆ, ਉਹਦਾ 86 ਕਰੋੜ ਰੁਪਈਏ, ਸਾਡੇ ਜਿਹੜੇ ਆਪਣੇ ਵਸੀਲੇ ਆ, ਟਰਸਟ ਫੰਡ ਚੋਂ 56 ਕਰੋੜ 36 ਲੱਖ ਰੁਪਏ, ਫਿਰ ਵਿੱਦਿਆ ਫੰਡ 55 ਕਰੋੜ 80 ਲੱਖ ਰੁਪਏ, ਸਪੋਰਟਸ ਫੰਡ 3 ਕਰੋੜ 9 ਲੱਖ ਰੁਪਏ, ਪ੍ਰਿੰਟਿੰਗ ਪ੍ਰੈਸਾਂ 8 ਕਰੋੜ 12 ਲੱਖ ਰੁਪਏ, ਬਾਬਾ ਬੁੱਢਾ ਜੀ ਚੈਰੀਟੇਬਲ ਹਸਪੀਟਲ, ਜਿਹੜਾ ਇਕੱਲੇ ਦਾ ਇਕੱਲਾ ਸਾਰਾ ਹੀ ਬੀੜ ਬਾਬਾ ਬੁੱਢਾ ਜੀ ਦਾ ਸਥਾਨ ਚਲਾਉਂਦਾ, ਉੱਥੇ 5 ਕਰੋੜ 50 ਲੱਖ ਰੁਪਏ। ਤੇ ਇਸੇ ਤਰ੍ਹਾਂ ਧਰਮ ਪ੍ਰਚਾਰ ਕਮੇਟੀ, ਕਿਉਂਕਿ ਸਭ ਤੋਂ ਵੱਡਾ ਬਜਟ ਧਰਮ ਪ੍ਰਚਾਰ ਕਮੇਟੀ 'ਚ ਜਾਂਦਾ, ਉਹ 1 ਅਰਬ 10 ਕਰੋੜ ਰੁਪਏ। ਤੇ ਬਜਟ ਗੁਰਦੁਆਰਾ ਸਾਹਿਬਾਨ ਦਫਾ 85, ਕਿਉਂਕਿ ਇਹਨਾਂ ਦੇ ਵਿੱਚ ਵੱਡੇ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਤੇ ਉਹ ਮਹਾਨ ਸਥਾਨ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ, 10 ਅਰਬ 62 ਕਰੋੜ 4 ਲੱਖ ਰੁਪਏ। ਤੇ ਵਿੱਦਿਅਕ ਅਦਾਰੇ ਜਿਹੜੇ ਆ, ਉਹਨਾਂ ਤੋਂ 2 ਅਰਬ 95 ਕਰੋੜ 31 ਲੱਖ ਰੁਪਏ। ਸੋ ਇਸੇ ਤਰ੍ਹਾਂ ਜਿਹੜਾ ਇਹਦਾ ਸਾਰਾ ਖਰਚ ਆ, ਉਹ ਵੀ ਨਿਯਮਤ ਢੰਗ ਦੇ ਨਾਲ ਸਾਰਾ ਜਿਹੜਾ ਆ, ਉਹ ਵਰਤਿਆ ਜਾ ਰਿਹਾ। ਐਤਕੀ ਦਾ ਜਿਹੜਾ ਫੋਕਸ ਸਾਡਾ, ਉਹ ਸਾਰੇ ਦਾ ਸਾਰਾ ਫੋਕਸ ਜਿੱਥੇ ਵਿੱਦਿਆ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੇ ਨਾਲ ਮੈਡੀਕਲ ਦੇ ਖੇਤਰ ਵਿੱਚ ਵੀ ਸਾਡਾ ਜਿਹੜਾ ਆ ਉਹ ਵੱਡਾ ਯੋਗਦਾਨ ਦੇਖਣ ਨੂੰ ਮਿਲੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ।